ਤਿੰਨ ਜਗ੍ਹਾ ਤਾਂ ਕਾਂਡ ਹੋ ਹੀ ਗਈ ਜੀ, ਇੱਕ ਉਧਰ ਹੋ ਗਈ, ਜੋ ਇੱਕ ਇੱਧਰ ਦਾ ਹੋ ਗਿਆ, ਇੱਕ ਉਹ ਹੋ ਗਈ।
ਕੀ ਨਾਮ ਹੈ ਜੀ ਤੁਹਾਡਾ?
ਨੰਦਰ ਠਾਕੁਰ।
ਕੀ ਹੋਇਆ ਜੀ ਅੱਜ ਇੱਥੇ?
ਰਾਤ ਚੋਰੀ ਹੋ ਗਿਆ ਸੀ।
ਹਾਂਜੀ।
ਇਸ ਸਾਢੇ ਨੌ ਵਜੇ ਜਾ ਵੜਿਆ ਤੇ ਸਾਢੇ ਪੰਜ ਵਜੇ ਸਵੇਰੇ ਆਇਆ ਘੁੰਮਣ ਤੇ ਦੇਖਿਆ ਸ਼ਟਰ ਤੋੜ ਕੇ ਤੇ ਸਿਲੰਡਰ, ਖੰਡ, ਤੇਲ, ਸਰੋਂ ਦੇ ਸਾਬਣ, ਤੇਲ, ਪੈਸੇ ਸੀ ਚਾਰ ਹਜ਼ਾਰ, ਉਹ ਵੀ ਲੈ ਗਿਆ।
ਅੱਛਾ, ਕੁੱਲ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਮੇਰੇ ਕਰੀਬ ਪੰਜਾਹ ਸੱਠ ਹਜ਼ਾਰ ਦੇ ਹੋਇਆ ਬਾਰਾਂ ਨੇ।
ਅੱਛਾ, ਕੀ ਕੀ ਚੋਰੀ ਹੋਇਆ?
ਖੰਡ, ਪੈਸੇ ਤੇ ਸਿਲੰਡਰ, ਗੁੜ ਤੇ ਆਪਣਾ ਸਾਬਣ, ਸਰਫ, ਠੰਡਾ।
ਠੀਕ ਹੈ, ਤੁਸੀਂ ਪੁਲਿਸ ਨੂੰ ਰਿਪੋਰਟ ਕੀਤੀ ਹੈ ਜੀ?
ਹਾਂ, ਕਰਕੇ ਆਏ ਪੁੱਛੋ।
ਕੀ ਕਹਿੰਦੇ ਹੈ?
ਉਹ ਕਹਿੰਦਾ ਭਾਈ ਆ ਗਿਆ ਮਗਰੇ, ਜਾਓ।
ਅੱਛਾ, ਹੁਣ ਸੁਬਾਹ ਆਏ ਸੀਗੇ ਤੇ ਉਹਨਾਂ ਨੇ ਆ ਕੇ ਕੋਈ ਚੈਕਿੰਗ ਕੀਤੀ ਹੈ ਤੁਹਾਡੀ ਇੱਥੇ?
ਕੀ ਚੈਕਿੰਗ ਕੀਤਾ, ਫੋਟੋ ਲੈ ਲਿਆ, ਕਹਿੰਦਾ ਕਿ ਦੇਖ ਕੇ ਕਰਾਂ ਕਰਵਾਈ, ਬਸ ਜਾ ਵੜਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਅੱਛਾ, ਅ, ਕੀ ਕੰਮ ਕਰਦੇ ਹੋ ਜੀ?
ਮੇਰਾ ਫੋਟੋਗ੍ਰਾਫੀ ਦਾ ਕੰਮ ਹੈ ਸਰ।
ਕਿਹੜੀ ਜਗ੍ਹਾ ਹੈ ਜੀ?
ਲਹਿਰੇ ਮੁਹੱਬਤ ਜੀ।
ਅੱਛਾ, ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਸਰ, ਰਾਤ ਢਾਈ ਕੁ ਵਜੇ ਦੇ ਨੀਅਰ ਅਬਾਊਟ ਆਪਣੇ ਆਏ ਨੇ ਤਿੰਨ ਬੰਦੇ, ਰੇਹੜੀ 'ਤੇ ਆਏ ਨੇ ਤੇ ਉਹਨਾਂ ਨੇ ਕੀਤਾ ਜੀ, ਵਾਰਦਾਤ ਕੀਤੀ ਹੈ, ਸ਼ਟਰ ਪੱਟਿਆ ਜਿਹੜਾ। ਆਪਣੇ ਵੈਸੇ ਨੁਕਸਾਨ ਦਾ ਬਚਾਅ ਗਾ, ਬਾਕੀ ਇੱਕ ਦੁਕਾਨ 'ਤੇ ਹੋਰ ਚੋਰੀ ਹੋਈ ਆ, ਉੱਥੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਜੀ।
ਇਹਦੀ ਰਿਪੋਰਟ ਹੋਈ ਹੈ ਜੀ ਪੁਲਿਸ ਦੇ ਵਿੱਚ?
ਹਾਂਜੀ,
ਹਾਂਜੀ, ਉਧਰ ਆਪਣੇ ਠਾਕਰ ਕਹਿਣੇ ਮੇਲਾ ਰਿਪੋਰਟ ਕੀਤੀ ਸੀਗੀ ਤੇ ਆਪਣੇ ਵੀ ਮੌਕਾ ਦੇਖ ਕੇ ਗਏ ਨੇ, ਉਹ ਆਏ ਸੀਗੇ।
ਆ ਆਏ ਸੀ ਇੱਥੇ
ਹਾਂਜੀ,
ਕਿੱਥੋਂ ਦੇਖਣ ਆਏ ਸੀ ਮੌਕਾ ਜੀ?
ਪੁੱਛੋ ਵਾਲੇ, ਪੁੱਛੋ ਚੌਂਕੀ
ਭੁੱਚੋ ਵਾਲੇ ਜੀ।
ਅੱਛਾ, ਕੀ ਕਹਿੰਦੇ ਜੀ ਉਹ?
ਵਾਲੇ
ਬਸ ਉਹ ਮੌਕਾ ਦੇ ਕੇ ਜੀ ਉਹ ਕਹਿੰਦੇ ਵੀ ਤੁਸੀਂ ਚੌਂਕੀਦਾਰ ਰੱਖੋ ਇੱਕ ਤਾਂ, ਬਾਕੀ ਕਹਿੰਦੇ ਵੀ ਇਹਦਾ ਤੁਸੀਂ ਕੰਪਲੇਂਟ ਵਗੈਰਾ ਲਿਖਾਓ ਇਹਨਾਂ ਦੀ।
ਅੱਛਾ ਜੀ। ਠੀਕ ਹੈ, ਕੰਪਲੇਂਟ ਫਿਰ ਤੁਸੀਂ ਲਿਖਾਈ ਹੋਣੀ ਹੈ?
ਵੀ ਆਓ ਉੱਥੇ।
ਨਹੀਂ ਸਰ, ਜਾਣਾ ਜਾਣਾ ਜੀ, ਜਾਣਾ ਜੀ।
ਜਾਂਦੇ ਹਾਂ, ਹੁਣ ਜਾਵਾਂਗੇ ਜੀ, ਹੁਣ ਜਾਵਾਂਗੇ, ਹੁਣ ਜਾਣਾ।
ਠੀਕ ਹੈ ਜੀ।
ਹੁਣੇ ਆ ਕੇ ਗਏ, ਪੰਦਰਾਂ ਮਿੰਟ ਹੋਇਆ ਆ ਕੇ ਨੂੰ, ਤੇ ਆ ਕੇ ਕਹਿੰਦੇ ਹੁਣ ਦੇ ਮੌਕਾ ਦੇ ਕੇ ਗਏ ਆ।
ਅੱਛਾ ਜੀ। ਨਾਮ ਹੈ ਜੀ ਤੁਹਾਡਾ?
ਗੁਰਤੇਜ ਸਿੰਘ ਜੀ, ਉੱਧਰ ਛਿੰਦਾ ਹੈ, ਛਿੰਦਾ ਹੀ ਕਹਿੰਦੇ ਆ, ਛਿੰਦਾ, ਛਿੰਦਾ ਸਬਜ਼ੀ ਵਾਲਾ।
ਅੱਛਾ, ਠੀਕ ਹੈ ਜੀ। ਕਾਹਦੀ ਦੁਕਾਨ ਹੈ?
ਸਬਜ਼ੀ ਦੀ।
ਅੱਛਾ, ਰਾਤ ਕੀ ਵਾਰਦਾਤ ਹੋਈ ਹੈ ਜੀ?
ਹਾਂਜੀ,
ਰਾਤ ਕੀ ਵਾਰਦਾਤ ਹੋਈ ਹੈ?
ਬਸ ਆਈ ਹੈ ਜੀ ਇੱਥੇ। ਆ ਦੇਖੋ, ਰਾੜਾ ਪਾ ਕੇ ਨਾ ਬੀਗੀ ਕੀਤਾ ਵਾ ਇਹਨੇ। ਕਾਲੇ ਨੇ ਫੋਨ ਕੀਤਾ ਮੈਨੂੰ ਵੀ ਤੇਰੀ ਦੁਕਾਨ ਵੀ ਟੇਢੀ ਵੀ ਕੀਤੀ ਪਈ ਹੈ ਥੋੜ੍ਹੀ ਜਿਹੀ, ਤੇ ਤਾਲੇ ਦੇ ਵਿੱਚ ਆਹ ਪਾਈ ਵੀ ਹੈ, ਆਹ ਦੇ ਵਿੱਚ ਸੱਬਲ। ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਟੁੱਟਿਆ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਕੋਈ ਹੋਰ ਆਸੇ-ਪਾਸੇ ਕੀ ਘਟਨਾਵਾਂ ਹੋਈਆਂ ਨੇ?
ਆਸੇ ਪਾਸੇ ਇੱਧਰ ਆ ਠਾਕਰ ਦੇ ਆ ਮਾੜੀ ਬੁੱਟੀ ਹੋਈ ਹੈ, ਉਹਦਾ ਸ਼ਟਰ ਜਿਹਾ ਭੰਨਿਆ ਪਿਆ। ਇੱਕ ਉਹ ਆਪਣਾ ਦੂਜਾ ਹੈਗਾ ਬਰਾ, ਕੀ ਨਾਂ ਲੈਂਦੇ ਉਹਦਾ, ਪ੍ਰਗਟ, ਪ੍ਰਗਟ ਦੇ ਹੋਏ ਜੀ।
ਠੀਕ ਹੈ ਜੀ, ਇੱਥੇ ਠਾਕੁਰ ਦੇ ਤਾਂ ਵਾਹਵਾ ਨੁਕਸਾਨ ਦੱਸਦੇ ਨੇ।
ਠਾਕਰ ਦੇ, ਹਾਂਜੀ, ਦੇ ਹੈਗਾ ਥੋੜ੍ਹਾ ਬਹੁਤਾ, ਕਹਿੰਦੇ ਲੈ ਕੇ, ਕਹਿੰਦੇ ਸਮਾਨ ਸਮੂਨ ਕੱਢ ਕੇ।
ਠੀਕ ਹੈ, ਅੱਗੇ ਹੁਣ ਕੋਈ ਅ, ਕਾਰਵਾਈ ਕਰ ਰਹੇ ਹੋ ਤੁਸੀਂ?
ਹਾਂਜੀ, ਜਾ ਰਹੇ ਸੀਗੇ ਜੀ, ਪੁੱਛੋ ਜਾ ਰਹੇ ਸੀ। ਮੈਂ ਉਹ ਸਾਰੇ ਇਕੱਠੇ ਹੋ ਰਹੇ, ਕਹਿੰਦੇ ਮੇਰੇ ਕੋਲ ਆਇਆ ਸੀ ਉਹਦਾ ਡੈਡੀ ਪ੍ਰਗਟ ਦਾ, ਕਹਿੰਦਾ ਵੀ ਆਪਾਂ ਪੁੱਛੋ ਚੱਲਦੇ ਹਾਂ, ਸਾਰੇ ਜਾ ਕੇ ਇਕੱਠੇ ਹੋ ਕੇ ਜਾ ਕੇ ਕੋਈ ਸਲਾਹ ਦੇ ਜਾਂਦੇ ਹਾਂ।
ਠੀਕ ਹੈ। ਠੀਕ ਹੈ ਜੀ, ਇੱਥੇ ਮਤਲਬ ਕਾਫੀ ਚੋਰੀਆਂ ਹੋ ਰਹੀਆਂ ਪਹਿਲਾਂ ਵੀ?
ਹਾਂਜੀ ਹਾਂਜੀ, ਹੋ ਰਹੀ, ਤਿੰਨ ਜਗ੍ਹਾ ਤਾਂ ਕਾਂਡ ਹੋ ਹੀ ਗਈ ਜੀ, ਇੱਕ ਉਧਰ ਹੋ ਗਈ, ਜੋ ਇੱਕ ਇੱਧਰ ਦਾ ਹੋ ਗਿਆ, ਇੱਕ ਉਹ ਹੋ ਗਈ, ਤਿੰਨ ਤਿੰਨ ਜਗ੍ਹਾ ਤਾਂ ਹੋ ਹੀ ਗਈਆਂ ਅੱਜ। ਭਾਵੇਂ ਕੁਛ ਵੀ ਹੈ, ਚਾਹੇ ਰੁਪਈਏ ਚੀਜ਼ ਹੈ, ਚੋਰੀ ਤਾਂ ਚੋਰੀ ਹੈ ਨਾ।
ਠੀਕ ਹੈ ਜੀ।